ਪਹਿਲਾਂ ਵੀਡੀਓ ਦੇਖ ਲਓ, ਫਿਰ ਗੱਲ ਕਰਦੇ ਆਂ। ਦੇਖੀ ਤੁਸੀਂ ਸਾਰਿਆਂ ਨੇ ਵੀਡੀਓ? ਪਰ ਮੇਰਾ ਵੀਡੀਓ ਦੇਖ ਕੇ ਮਨ ਥੋੜਾ ਜਿਹਾ ਖਰਾਬ ਹੋਇਆ ਆ ਤੇ ਮੈਂ ਆਪਣੀ ਗੱਲ ਤੁਹਾਡੇ ਨਾਲ ਸ਼ੇਅਰ ਲੱਗਾ ਕਰਨ। ਦੇਖੋ, ਜੇ ਇਹਨਾਂ ਨੇ ਸਵਾਗਤ ਕਰਨਾ ਹੀ ਸੀ ਨਗਰ ਕੀਰਤਨ ਦਾ, ਤੇ ਇਸ ਬੰਦੇ ਨੂੰ ਦੇਖੋ, ਮੁਸਲਮ ਵੀਰ ਨੂੰ, ਗੁਰੂ ਗ੍ਰੰਥ ਸਾਹਿਬ ਦੇ ਅੱਗਿਓਂ ਗੁਰੂ ਗ੍ਰੰਥ ਸਾਹਿਬ ਨੂੰ ਅਗਨੋਰ ਕਰਕੇ ਅੱਗੇ ਲੰਘ ਗਿਆ ਤੇ ਪਿੱਛੇ ਭਾਈ ਨੂੰ ਜਾ ਕੇ ਰੁਮਾਲਾ ਦੇ ਦਿੱਤਾ। ਤੇ ਸਾਨੂੰ ਨਾ ਤਾਂ ਰੁਮਾਲਿਆਂ ਦੀ ਘਾਟ ਵਾ, ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਿਆਂ ਦੀ ਘਾਟ ਨਹੀਂ ਹੈਗੀ, ਤੇ ਨਾ ਸਾਨੂੰ ਸਰੋਪਿਆਂ ਦੀ ਘਾਟ ਵਾ। ਦੁਬਾਰਾ ਫਿਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹ ਲੰਘਿਆ ਤੇ ਉਹਨੇ ਉੱਥੇ ਸਰੋਪਾ ਵੀ ਨਹੀਂ ਭਾਈ ਤੋਂ ਲਿਆ। ਉਹਨੂੰ ਪਤਾ ਹੈ ਕਿ ਜੇ ਮੈਂ ਇੱਥੇ ਖੜ ਕੇ ਸਰੋਪਾ ਲੈ ਲਿਆ ਤਾਂ ਮੈਨੂੰ ਮੱਥਾ ਟੇਕਣਾ ਪੈਣਾ ਆ। ਅੱਗੇ ਲੰਘਦਾ ਹੋਇਆ ਪੰਜਾਂ ਪਿਆਰਿਆਂ ਨੂੰ ਫਿਰ ਉਹਨੇ ਸਰੋਪੇ ਦਿੱਤੇ ਆ। ਤੇ ਸਾਨੂੰ ਕੋਈ ਸਰੋਪਿਆਂ ਦੀ ਘਾਟ ਵਾ? ਜਿਹੜਾ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਉਹਦਾ ਸਤਿਕਾਰ ਹੀ ਨਹੀਂ ਕਰ ਸਕਦਾ, ਤੇ ਉਹਦੇ ਅਸੀਂ ਸਰੋਪੇ ਲੈ ਕੇ ਵੀ ਕੀ ਕਰਨੇ ਆ? ਹੁਣ ਅਸੀਂ ਕਿਸੇ ਦੇ ਵਿਆਹ ਸ਼ਾਦੀ ਤੇ ਜਾਂਦੇ ਆ, ਸਾਨੂੰ ਕੋਈ ਬੰਦਾ ਵਿਆਹ ਸ਼ਾਦੀ ਤੇ ਬੁਲਾਉਂਦਾ ਆ, ਜੇ ਉਹ ਸਾਨੂੰ ਗਿਆਂ ਨੂੰ ਉੱਥੇ ਬੁਲਾਵੇ ਨਾ, ਸਾਨੂੰ ਇਗਨੋਰ ਕਰੀ ਜਾਵੇ, ਤੇ ਦੱਸੋ ਅਸੀਂ ਉਹਦੇ ਦਿੱਤੇ ਹੋਏ ਸੂਟ ਤੇ ਭਾਜੀ ਅਸੀਂ ਲੈ ਲਵਾਂਗੇ? ਜੇ ਸਾਡਾ ਸਤਿਕਾਰ ਹੀ ਨਹੀਂ ਉਸ ਘਰ ਦੇ ਵਿੱਚ, ਸਾਨੂੰ ਬੁਲਾਇਆ ਹੀ ਨਾ ਜਾਵੇ ਤਾਂ ਸਾਡੇ ਲਈ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਜੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹ ਝੁਕ ਹੀ ਨਹੀਂ ਸਕਦਾ, ਤੇ ਅਸੀਂ ਉਹਦੇ ਸਰੋਪੇ ਤੇ ਰੁਮਾਲਿਆਂ ਨੂੰ ਲੈ ਕੇ ਕੀ ਕਰਨਾ? ਸਾਡੇ Sikh ਕੌਮ ਦੇ ਵਿੱਚ ਜਾਂ ਗੁਰੂ ਸਾਹਿਬ ਦੇ ਕੋਲ ਰੁਮਾਲਿਆਂ ਦੀ ਜਾਂ ਸਾਨੂੰ ਦੋ ਮੀਟਰ ਦੇ ਸਰੋਪਿਆਂ ਦੀ ਘਾਟ ਵਾ?
ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤਾਂ ਬੜੇ ਤੋਂ ਬੜਾ ਬੰਦਾ ਆ ਕੇ ਝੁਕਦਾ ਆ। ਸਭ ਤੋਂ ਪਹਿਲਾਂ ਜਦੋਂ ਅੰਮ੍ਰਿਤਸਰ ਏਅਰਪੋਰਟ ਤੇ ਉਤਰਦਾ ਆ, ਸਭ ਤੋਂ ਪਹਿਲਾਂ ਹਰਮੰਦਰ ਸਾਹਿਬ ਉਹ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦਾ ਆ। ਪਰ ਇਸ ਮੁਸਲਮ ਵੀਰ ਨੇ ਗੁਰੂ ਗ੍ਰੰਥ ਸਾਹਿਬ ਨੂੰ ਇਗਨੋਰ ਕਰਕੇ ਦੋ ਵਾਰੀ ਉੱਥੋਂ ਦੀ ਲੰਘ ਗਿਆ। ਆਪਣਾ ਮਨ ਬੜਾ ਖਰਾਬ ਹੋਇਆ। ਇਹ ਕਾਹਦੀ ਸਾਂਝ ਹੋ ਗਈ? ਜੇ ਸਾਡੇ ਗੁਰੂ ਨੂੰ ਨਹੀਂ, ਸਾਡੇ ਲਈ ਤਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਜੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਹੀ ਸਤਿਕਾਰ ਹੈ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ, ਤਾਂ ਫਿਰ ਇਹ ਸਾਡੇ ਵੀ ਕੀ ਲੱਗਦੇ ਆ? ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਨੂੰ ਬਿਲਕੁਲ ਸਹੀ ਨਹੀਂ ਲੱਗਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।